ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਆ ਸਮੋਸੇ ਰੈਸਪੀ। ਹਾਂਜੀ, ਸਮੋਸੇ ਕਿਸ ਤਰ੍ਹਾਂ ਬਣਦੇ ਆ, ਅੱਜ ਆਪਾਂ ਤੁਹਾਨੂੰ ਆਪਣੀ ਵੀਡੀਓ ਵਿੱਚ ਇਹ ਦਿਖਾਵਾਂਗੇ ਤੇ ਨਾਲ ਹੀ ਸਭ ਤੋਂ ਸੌਖੇ ਤਰੀਕੇ ਨਾਲ, ਸਭ ਤੋਂ ਘੱਟ ਮਸਾਲਿਆਂ ਦੇ ਨਾਲ ਇਹ ਰੈਸਪੀ ਆਪਾਂ ਤਿਆਰ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਮੈਦਾ ਲਿਆ ਏ। ਹਾਂਜੀ, ਤੇ ਆਪਾਂ ਥੋੜ੍ਹੀ ਜਿਹੀ ਅਜਵਾਇਣ ਕਰੈਸ਼ ਕੀਤੀ ਅਜਵਾਇਣ ਲੈ ਲਈ ਤੇ ਥੋੜ੍ਹਾ ਜਿਹਾ ਤੇਲ ਲਿਆ ਏ। ਹਾਂਜੀ, ਇਸ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ ਹੈ। ਹਾਂਜੀ, ਇਸ ਨੂੰ ਰਲਾ ਕੇ ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਨਾ ਇਸ ਵਿੱਚ ਪਾਣੀ ਪਾ ਲੈਣਾ ਹੈ। ਹਾਂਜੀ, ਪਾਣੀ ਆਪਾਂ ਇੱਕ ਵਾਰ ਨਹੀਂ ਪਾਉਣਾ ਗਾ, ਚੁਗਲੀ ਦੇ ਨਾਲ ਪਾਣੀ ਲੈਣਾ ਹੈ ਆਪਾਂ ਥੋੜ੍ਹਾ ਥੋੜ੍ਹਾ ਕਰਕੇ। ਜੇ ਆਪਾਂ ਇੱਕ ਵਾਰੀ ਪਾਣੀ ਪਾ ਦਾਂਗੇ ਤੇ ਇਸ ਨਾਲ ਕੀ ਹੈ, ਆਪਣਾ ਮੈਦਾ ਜਿਹੜਾ ਢਿੱਲਾ ਹੋ ਜਾਊਗਾ। ਇਹਨੂੰ ਆਪਾਂ ਹਿਸਾਬ ਜਿਹਦਾ ਹੀ ਗੁੰਨਣਾ, ਨਾ ਬਾਹਲਾ ਕਰੜਾ ਗੁੰਨਣਾ ਹੈ ਤੇ ਨਾ ਹੀ ਬਾਹਲਾ ਢਿੱਲਾ ਗੁੰਨਣਾ ਹੈ, ਜਿਸ ਨਾਲ ਆਪਣੀ ਸਮੋਸੇ ਵਾਲੀ ਜਿਹੜੀ ਪੂੜੀ ਆ ਉਹ ਚੰਗੀ ਤਰ੍ਹਾਂ ਜਿਹੜੀ ਆਪਾਂ ਵੇਲ ਲਈਏ। ਹਾਂਜੀ, ਦੇਖੋ ਜਿਹੜਾ ਆਪਾਂ ਮੈਦਾ ਇਸ ਤਰ੍ਹਾਂ ਗੁੱਧ ਲਿਆ ਹੈ ਤੇ ਹਾਂਜੀ, ਇਹਨੂੰ ਗੁੰਨ ਕੇ ਆਪਾਂ ਥੋੜ੍ਹੇ ਜਿਹੇ ਟਾਈਮ ਲਈ ਰੈਸਟ ਤੇ ਰੱਖ ਦਾਂਗੇ ਢੱਕ ਕੇ ਕੱਪੜੇ ਦੇ ਨਾਲ। ਹਾਂਜੀ, ਦੇਖੋ ਇਸ ਕੱਪੜੇ ਦੇ ਨਾਲ ਆਪਾਂ ਨੂੰ ਢੱਕ ਕੇ ਰੱਖ ਦਿੰਦੇ ਚੰਗੀ ਤਰ੍ਹਾਂ ਤੇ ਓਨਾ ਟਾਈਮ ਆਪਾਂ ਜਿਹੜਾ ਆਪਣਾ ਸਮੋਸੇ ਦੇ ਵਿੱਚ ਭਰਨ ਵਾਲਾ ਮਟੀਰੀਅਲ ਆ, ਮਸਾਲਾ, ਉਹ ਆਪਾਂ ਤਿਆਰ ਕਰ ਲੈਂਦੇ ਆ। ਕੜਾਹੀ ਦੇ ਵਿੱਚ ਆਪਾਂ ਤੇਲ ਗਰਮ ਕੀਤਾ ਹੈ, ਥੋੜ੍ਹਾ ਜਿਹਾ ਤੇਲ ਗਰਮ ਕਰਨਾ ਹੈ, ਜ਼ਿਆਦਾ ਤੇਲ ਨਹੀਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਤੇਲ ਦੇ ਵਿੱਚ ਹਰੀ ਮਿਰਚ ਪਾਈ ਹੈ। ਉਸ ਤੋਂ ਬਾਅਦ ਆਪਾਂ ਹਰੇ ਮਟਰ ਆਪਾਂ ਪਹਿਲਾਂ ਉਬਾਲ ਕੇ ਰੱਖ ਲਏ ਸੀ। ਹਾਂਜੀ, ਤੇ ਇਹਦੇ ਵਿੱਚ ਪਾ ਦਿੱਤਾ ਹੈ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ। ਹਾਂਜੀ, ਤੇ
ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ ਪਾਊਡਰ।
ਹਾਂਜੀ, ਇਸ ਤੋਂ ਬਾਅਦ ਆਪਾਂ ਇਸ ਨੂੰ ਹਿਲਾ ਕੇ ਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ। ਨਮਕ ਆਪਾਂ ਆਪਣੇ ਸਵਾਦ ਅਨੁਸਾਰ ਲੈਣਾ ਹੈ ਤੇ ਨਾਲ ਹੀ ਲਾਲ ਮਿਰਚ ਪਾਊਡਰ ਪਾ ਲੈਣਾ ਹੈ ਤੇ ਇਹਨੂੰ ਵਾਰ-ਵਾਰ ਹਿਲਾਉਣਾ ਹੈ, ਜੋ ਕਿ ਆਪਣੇ ਮਟਰ ਕੜਾਹੀ ਦੇ ਨਾਲ ਲੱਗਣ ਨਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ ਜਿਹੜੇ ਆਪਾਂ ਉਬਾਲ ਕੇ ਰੱਖੇ ਸੀ। ਆਲੂ ਆ ਜਿਹੜੇ ਆਪਾਂ ਪੇਸਟ ਨਹੀਂ ਬਣਾਉਣਾ ਉਹਨਾਂ ਦਾ, ਆਲੂ ਜਿਹੜੇ ਆਪਾਂ ਹੱਥ ਨਾਲ ਮੱਧਣੇ ਆ। ਜਿਵੇਂ ਕਿ ਆਪਾਂ ਦੇਖਦੇ ਹਾਂ ਸਮੋਸੇ ਦੇ ਵਿੱਚ ਆਲੂ ਦੀਆਂ ਨਾ ਤਾਂ ਬਾਹਲੀਆਂ ਵੱਡੀਆਂ ਫਾੜੀਆਂ ਹੁੰਦੀਆਂ ਤੇ ਨਾ ਹੀ ਜਿਹੜਾ ਉਹ ਪੇਸਟ ਬਣਾਇਆ ਹੁੰਦਾ, ਆਲੂ ਮੋਟੇ ਮੋਟੇ ਜਿਹੇ ਹੁੰਦੇ ਆ, ਤਾਂ ਆਪਾਂ ਬਿਲਕੁਲ ਉਸ ਤਰ੍ਹਾਂ ਰੱਖਣਾ ਹੈ। ਹਾਂਜੀ, ਤੇ ਨਾਲ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਅਦਰਕ ਦਾ ਕੀ ਪੇਸਟ ਪਾ ਦੇਣਾ ਹੈ, ਜੋ ਕਿ ਇਹਦਾ ਟੇਸਟ ਆ ਇਸ ਤੋਂ ਵੀ ਵਧੀਆ ਬਣ ਜਾਵੇ। ਹਾਂਜੀ, ਦੇਖੋ ਹੁਣ ਆਪਾਂ ਜਿਹੜਾ ਆਟਾ ਗੁੰਨ ਕੇ ਰੱਖਿਆ ਸੀਗਾ ਮੈਦੇ ਦਾ, ਉਹਦਾ ਆਪਾਂ ਇੱਕ ਪੇੜਾ ਤਿਆਰ ਕਰ ਲੈਣਾ ਹੈ। ਇਸ ਤਰ੍ਹਾਂ ਉਹਨੂੰ ਰੋਟੀ ਵਾਂਗੂ ਜਿਹੜਾ ਵੇਲ ਲੈਣਾ ਹੈ। ਵੇਲ ਕੇ ਨਾ ਉਸਨੂੰ ਰੋਟੀ ਦੇ ਵਾਂਗੂ ਤੇ ਉਹਨੂੰ ਵਿਚਾਲੋਂ ਕੱਟ ਲੈਣਾ ਹੈ। ਹਾਂਜੀ, ਦੇਖੋ ਜਿਵੇਂ ਆਪਾਂ ਵੀਡੀਓ ਦੇ ਵਿੱਚ ਵਿਖਾਇਆ ਹੈ, ਤੇ ਇਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਇਹ ਪਾਣੀ ਲਾ ਕੇ ਮੈਦੇ ਨੂੰ ਤੇ ਇਹਨੂੰ ਤਿਕੋਣੀ ਸ਼ੇਪ ਦੇ ਦੇਣੀ ਹੈ ਤੇ ਹੱਥ ਦੀ ਮਦਦ ਦੇ ਨਾਲ ਹੌਲੀ ਹੌਲੀ ਜਿਹੜਾ ਇਹਨੂੰ ਮਿਲਾ ਦੇਣਾ ਇਹ ਨਾਲ। ਦੇਖੋ, ਪਾਣੀ ਜ਼ਰੂਰ ਲਾਉਣਾ ਹੈ ਜੋ ਕਿ ਆਪਣਾ ਸਮੋਸਾ ਹੈ ਜਦੋਂ ਆਪਾਂ ਤਲਾਂਗੇ ਤਾਂ ਟੁੱਟੇ ਨਾ ਤੇ ਮਟੀਰੀਅਲ ਬਾਹਰ ਨਾ ਨਿਕਲੇ। ਹਾਂਜੀ, ਦੇਖੋ, ਇਹਦੀ ਚੁੰਡ ਆਪਾਂ ਇਸ ਤਰ੍ਹਾਂ ਬਣਾਵਾਂਗੇ ਤੇ ਜਿੱਥੋਂ ਆਪਾਂ ਨੂੰ ਲੱਗੇ ਕਿ ਇਹ ਜੁੜਿਆ ਨਹੀਂ ਤੇ ਉੱਥੋਂ ਆਪਾਂ ਇਸ ਤਰ੍ਹਾਂ ਜੋੜ ਦੇਣਾ ਹੈ ਪਾਣੀ ਦੇ ਨਾਲ। ਜੀ ਦੇਖੋ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਵਿਖਾਇਆ ਹੈ, ਹੌਲੀ ਹੌਲੀ ਇਹਨੂੰ ਬਣਾਉਣਾ ਹੈ। ਜਿਹੜੇ ਪਹਿਲੀ ਵਾਰੀ ਬਣਾਉਂਦੇ ਆ ਉਹ ਇਸ ਤਰ੍ਹਾਂ ਹੌਲੀ ਹੌਲੀ ਜੋੜਨ ਸਮੋਸਾ। ਹਾਂਜੀ, ਦੇਖੋ, ਆਪਾਂ ਚਮਚੇ ਦੀ ਸਹਾਇਤਾ ਨਾਲ ਜਿਹੜੇ ਇਹਦੇ ਵਿੱਚ ਮਟੀਰੀਅਲ ਭਰ ਲੈਣਾ ਹੈ। ਇਸ ਤਰ੍ਹਾਂ ਆਪਣਾ ਸਮੋਸਾ ਜਮਾਂ ਨਹੀਂ ਟੁੱਟਦਾ ਹੈ ਜਦੋਂ ਕਿ ਆਪਾਂ ਪਾਣੀ ਦੇ ਨਾਲ ਇਹਨੂੰ ਜੋੜਦੇ ਹਾਂ। ਤੁਸੀਂ ਜਿੰਨਾ ਵੀ ਚਾਹੋ ਮਟੀਰੀਅਲ ਭਰ ਸਕਦੇ ਹੋ, ਬਿਲਕੁਲ ਵੀ ਆਪਣਾ ਸਮੋਸਾ ਟੁੱਟੂਗਾ ਨਹੀਂ ਤੇ ਮਟੀਰੀਅਲ ਜਿਹੜਾ ਬਾਹਰ ਨਹੀਂ ਆਊਗਾ। ਹਾਂਜੀ, ਦੇਖੋ, ਇਹਨੂੰ ਆਪਾਂ ਉੱਪਰੋਂ ਵੀ ਪਾਣੀ ਲਾ ਕੇ ਤੇ ਇਸ ਤਰ੍ਹਾਂ ਜੋੜ ਲੈਣਾ ਹੈ। ਜੀ ਦੇਖੋ, ਇਸ ਤਰ੍ਹਾਂ ਸਮੋਸਾ ਜਿਹੜਾ ਆਪਾਂ ਚੰਗੀ ਤਰ੍ਹਾਂ ਜੋੜ ਲਿਆ। ਦੇਖੋ, ਆਪਣਾ ਸਮੋਸਾ ਜਿਹੜਾ ਇਸ ਤਰ੍ਹਾਂ ਤਿਆਰ ਹੋਇਆ ਹੈ। ਹਾਂਜੀ, ਹੁਣ ਆਪਾਂ ਕੜਾਹੀ ਦੇ ਵਿੱਚ ਤੇਲ ਗਰਮ ਕਰਕੇ ਪਹਿਲਾਂ ਹੀ ਰੱਖਿਆ ਹੋਇਆ ਸੀ ਤੇ ਉਹਦੇ ਵਿੱਚ ਆਪਾਂ ਸਮੋਸੇ ਜਿਹੜੇ ਹੁਣ ਛੱਡ ਦਿੱਤੇ ਆ ਤੇ ਬਿਲਕੁਲ ਘੱਟ ਅੱਗ ਤੇ ਸਮੋਸੇ ਆਪਾਂ ਤਲਨੇ ਆ। ਜੇ ਆਪਾਂ ਤੇਜ਼ ਅੱਗ ਤੇ ਤਲਾਂਗੇ ਨਾ ਤਾਂ ਆਪਣੇ ਸਮੋਸੇ ਜਿਹੜੇ ਇਸ ਤਰ੍ਹਾਂ ਕਾਲੇ ਹੋ ਜਾਣਗੇ। ਦੇਖੋ, ਤੇ ਆਪਾਂ ਦੂਸਰਾ ਪੂਰ ਪਾਇਆ ਏ ਬਿਲਕੁਲ ਘੱਟ ਅੱਗ ਤੇ। ਜਿਹੜਾ ਪਹਿਲਾ ਪੂਰ ਸੀ ਆਪਾਂ ਤੇਜ਼ ਅੱਗ ਤੇ ਪਾਇਆ ਸੀ ਤੇ ਘੱਟ ਅੱਗ ਤੇ ਪਾਇਆ। ਦੇਖੋ, ਇਹ ਸਮੋਸੇ ਆਪਣੇ ਉਹਨਾਂ ਨਾਲੋਂ ਥੋੜ੍ਹੇ ਜਿਹੇ ਅਲੱਗ ਟਾਈਪ ਦੇ ਬਣੇ ਆ। ਹਾਂਜੀ, ਉਹ ਸੀ ਜਿਹੜੇ ਉੱਪਰੋਂ ਪੂੜੀ ਜਿਹੀ ਵਾਂਗੂ ਉੱਪਰੋਂ ਉੱਠ ਖੜ੍ਹੇ ਸੀ ਤੇ ਵਿੱਚੋਂ ਚੰਗੀ ਤਰ੍ਹਾਂ ਨਹੀਂ ਸੀ ਬਣੇ, ਤੇ ਇਹ ਜਿਹੜੇ ਆਪਾਂ ਘੱਟ ਅੱਗ ਤੇ ਬਣਾਏ ਆ ਬਿਲਕੁਲ ਵੀ ਉੱਪਰੋਂ ਪੂੜੀ ਵਾਂਗੂ ਨਹੀਂ ਉੱਠੇ। ਦੇਖੋ, ਹਾਂਜੀ, ਬਿਲਕੁਲ ਆਪਣਾ ਸਮੋਸਾ ਜਿਹੜਾ ਬਿਲਕੁਲ ਰੈਸਟੋਰੈਂਟ ਦੇ ਸਮੋਸੇ ਵਾਂਗੂ ਤਿਆਰ ਹੋਇਆ ਏ। ਤੁਸੀਂ ਵੀ ਇਸ ਤਰ੍ਹਾਂ ਦੀ ਰੈਸਪੀ ਘਰੇ ਤਿਆਰ ਕਰ ਸਕਦੇ ਹੋ। ਬਹੁਤ ਸੌਖਾ ਹੈ ਸਮੋਸਾ ਬਣਾਉਣਾ, ਬਸ ਇੱਕ ਮਿਹਨਤ ਦੀ ਜ਼ਰੂਰਤ ਹੈ। ਹਾਂਜੀ, ਮਿਹਨਤ ਤਾਂ ਹਰ ਇੱਕ ਚੀਜ਼ 'ਤੇ ਕਰਨੀ ਪੈਂਦੀ ਹੈ, ਫੇਰ ਹੀ ਸਵਾਦ ਆਉਂਦਾ ਹੈ। ਹਾਂਜੀ, ਦੇਖੋ।
ਹਾਂਜੀ, ਤੁਹਾਨੂੰ ਆਪਾਂ ਇੱਕ ਸਮੋਸਾ ਇਸ ਤਰ੍ਹਾਂ ਤੋੜ ਕੇ ਦਿਖਾਉਂਦੇ ਹਾਂ। ਦੇਖੋ, ਚੰਗੀ ਤਰ੍ਹਾਂ ਵਿੱਚੋਂ ਜਿਹੜਾ ਆਪਣਾ ਸਮੋਸਾ ਪੱਕ ਗਿਆ ਏ ਤੇ ਦੇਖੋ, ਜਿਹੜਾ ਮਟੀਰੀਅਲ ਆ ਇਸ ਤਰ੍ਹਾਂ ਭਰਿਆ ਗਿਆ ਏ। ਹਾਂਜੀ, ਜੇਕਰ ਤੁਹਾਨੂੰ ਸਾਡੀ ਰੈਸਪੀ ਚੰਗੀ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ।